ਹਾਂਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਦੀ ਕਿਰਪਾ ਨਾਲ ਮੈਂ ਚੜ੍ਹਦੀ ਕਲਾ ਚ ਰਾਜੀ ਖੁਸ਼ੀ। ਉਮੀਦ ਕਰਦੀ ਹਾਂ ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਜੋ ਮੇਰੀ ਗੱਲਬਾਤ ਹੈਗੀ ਹੈ, ਉਹ ਵਿਧਵਾ ਔਰਤ ਤੇ ਹੈ। ਦੇਖੋ, ਜਦ ਇੱਕ ਵਿਧਵਾ ਹੋ ਜਾਂਦੀ ਹੈ ਕੋਈ ਔਰਤ ਛੋਟੀ ਜਿਹੀ ਉਮਰ ਦੇ ਵਿੱਚ, ਉਹਦੇ ਛੋਟੇ ਛੋਟੇ ਬੱਚੇ ਹੁੰਦੇ ਆ। ਉਹ ਛੋਟੇ ਛੋਟੇ ਬੱਚਿਆਂ ਨੂੰ ਵੀ ਆਪਣੇ ਨੂੰ ਬੜੇ ਸੁਚੱਜੇ ਜਿਹੇ ਢੰਗ ਨਾਲ ਇਕੱਲੀ ਪਾਲ ਲੈਂਦੀ ਹੈ। ਉਹ ਮਾਂ ਵੀ ਬਣ ਜਾਂਦੀ ਹੈ ਇੱਕੇ ਟਾਈਮ ਦੇ ਵਿੱਚ, ਉਸੇ ਟਾਈਮ ਬਾਪ ਵੀ ਬਣ ਜਾਂਦੀ ਹੈ। ਉਹ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਬੱਚਿਆਂ ਵਾਸਤੇ ਦੋ ਰੋਲ ਪਲੇ ਕਰਦੀ ਹੈ। ਮਾਂ ਦਾ ਕਿਰਦਾਰ ਵੀ ਨਿਭਾਉਂਦੀ ਹੈ, ਬਾਪ ਦਾ ਕਿਰਦਾਰ ਵੀ ਨਿਭਾਉਂਦੀ ਹੈ। ਪਰ ਦੁਨੀਆ ਦੇ ਵਿੱਚ ਉਹਨੂੰ ਇਕੱਲੀ ਨੂੰ ਰਹਿਣਾ ਬਹੁਤ ਔਖਾ ਉਸ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਉਹਦਾ ਜੀਵਨ ਸਾਥੀ ਚਲੇ ਜਾਂਦਾ ਹੈ। ਉਹ ਇਨਸਾਨ ਜਿਹੜਾ ਉਹਨੂੰ ਬਹੁਤ ਜ਼ਿਆਦਾ ਪਿਆਰਾ ਹੁੰਦਾ, ਬਹੁਤ ਜ਼ਿਆਦਾ ਅਜ਼ੀਜ਼ ਹੁੰਦਾ ਹੈ ਆਪਣੇ ਨਾਲ ਵੀ, ਉਸ ਇਨਸਾਨ ਦਾ ਘਾਟਾ ਉਹਨੂੰ ਦੁਨੀਆ ਦੇ ਵਿੱਚ ਬਹੁਤ ਔਖਾ ਹੁੰਦਾ ਹੈ ਰਹਿਣਾ। ਉਸ ਇਨਸਾਨ ਬਿਨਾਂ ਉਹਦੀ ਜ਼ਿੰਦਗੀ ਦਾ ਪਲ ਪਲ ਬਹੁਤ ਔਖਾ ਨਿਕਲਦਾ ਹੈ। ਉਹਨੇ ਆਪਣੇ ਆਪ ਨੂੰ ਇਸ ਦੁਨੀਆ ਦੇ ਵਿੱਚ ਬਹੁਤ ਹੀ ਔਕੜਾਂ ਦੇ ਨਾਲ ਸੇਫ ਰੱਖਣਾ ਪੈਂਦਾ ਹੈ, ਕਿਉਂਕਿ ਜਦ ਇੱਕ ਔਰਤ ਵਿਧਵਾ ਹੋ ਜਾਂਦੀ ਹੈ ਨਾ, ਉਹਨੂੰ ਇਸ ਸਮਾਜ ਦੇ ਵਿੱਚ ਆਪਣੇ ਆਪ ਨੂੰ ਵੀ ਸੇਫ ਰੱਖਣਾ ਹੈ, ਆਪਣੇ ਬੱਚਿਆਂ ਨੂੰ ਵੀ ਠੀਕ ਰੱਖਣਾ ਹੁੰਦਾ ਹੈ। ਪਰ ਉਹ ਬੜੇ ਸੌਖੇ ਜਿਹੇ ਢੰਗ ਨਾਲ ਆਪਣੇ ਆਪ ਨੂੰ ਵੀ ਠੀਕ ਰੱਖਦੀ ਹੈ, ਆਪਣੇ ਬੱਚਿਆਂ ਨੂੰ ਵੀ ਠੀਕ ਰੱਖਦੀ ਹੈ। ਪਰ ਕੁਛ ਕੁ ਗੱਲਾਂ ਘਰਾਂ ਦੇ ਵਿੱਚ ਇਹੋ ਜਿਹੀ ਹੋ ਜਾਂਦੀਆਂ ਤੇ ਉਸ ਟਾਈਮ ਉਹਨੂੰ ਔਖਾ ਹੋ ਜਾਂਦਾ ਹੈ। ਦੇਖੋ, ਜਿੱਦਾਂ ਬੱਚੇ ਤੇ ਉਹ ਇਕੱਲੀ ਔਖੀ ਸੌਖੀ ਪਾਲ ਹੀ ਲੈਂਦੀ ਹੈ, ਬੱਚਿਆਂ ਨੂੰ ਪੜ੍ਹਾਉਂਦੀ ਹੈ, ਲਿਖਾਉਂਦੀ ਹੈ, ਬੱਚਿਆਂ ਨੂੰ ਦਾਣੇ ਪਾਣੀ ਦਾ ਹੀਲਾ ਕਰਦੀ ਹੈ। ਦੇਖੋ, ਜਦ ਬੱਚੇ ਛੋਟੇ ਹੁੰਦੇ ਆ ਨਾ, ਉਹਨਾਂ ਦਾ ਬਾਪ ਇਸ ਦੁਨੀਆ 'ਚ ਤੇ ਚਲੇ ਜਾਂਦਾ, ਉਸ ਔਰਤ ਦਾ ਘਰ ਵਾਲਾ ਚਲੇ ਜਾਂਦਾ ਹੈ। ਉਸ ਟਾਈਮ ਦੇ ਵਿੱਚ ਹਫਤਾ 10 ਦਿਨ ਉਹਦੇ ਆਪਣੇ ਰਿਸ਼ਤੇਦਾਰ, ਆਂਢ ਗੁਆਂਢ ਸਭ ਆ ਕੇ ਬੈਠਦੇ ਹੈ। ਜ਼ਿਆਦਾ ਜ਼ਿਆਦਾ ਮਹੀਨਾ ਕੁ ਉਹਦੇ ਨਾਲ ਕੋਈ ਖੜ੍ਹ ਲੂਗਾ, ਬੈਠ ਲੂਗਾ, ਉਹਦਾ ਦੁੱਖ ਸੁੱਖ ਸਾਂਝਾ ਕਰਵਾ ਦਿੰਦਾ ਹੈ, ਕਰ ਲੈਂਦੇ ਹੈ। ਪਰ ਜਿਹੜੀ ਸਾਰੀ ਜ਼ਿੰਦਗੀ ਹੁੰਦੀ ਹੈ ਨਾ, ਉਹਨੇ ਇਕੱਲੀ ਨੇ ਹੀ ਕੱਟਣੀ ਹੁੰਦੀ ਹੈ।
ਉਹ ਇਕੱਲੀ ਉਹ ਉਸ ਟਾਈਮ ਨੂੰ ਜੀਂਦੀ ਹੈ ਫਿਰ ਆਪਣੇ ਬੱਚਿਆਂ ਦੇ ਨਾਲ। ਉਹ ਇਕੱਲੀ ਹੋਈ ਇੰਨੀ ਔਖ ਸੌਖ ਦੇਖਦੀ ਹੈ ਆਪਣੀ ਜ਼ਿੰਦਗੀ ਦੇ ਵਿੱਚ, ਉਹਨੂੰ ਇਕੱਲੀ ਨੂੰ ਰਹਿਣਾ ਬਹੁਤ ਮੁਸ਼ਕਿਲ ਹੈ। ਕਿਉਂਕਿ ਦੇਖੋ, ਇੱਕ ਔਰਤ ਜਿਹੜੀ ਵਿਧਵਾ ਹੈ ਨਾ, ਉਹਨੇ ਇਸ ਦੁਨੀਆਂਦਾਰੀ ਦੇ ਵਿੱਚ ਦੁਨੀਆਂਦਾਰੀ ਨੂੰ ਵੀ ਦੇਖਣਾ ਹੈ, ਆਪਣੇ ਬੱਚਿਆਂ ਨੂੰ ਵੀ ਦੇਖਣਾ ਹੁੰਦਾ ਹੈ। ਉਹਦੀ ਜ਼ਿੰਦਗੀ ਦੇ ਵਿੱਚ ਕੁਛ ਕੁ ਇਹੋ ਜਿਹੇ ਕੰਮ ਹੁੰਦੇ ਆ ਜਿਹੜੇ ਉਹਨੇ ਆਪਣੇ ਆਦਮੀ ਨਾਲ ਜਾ ਕੇ ਬਾਹਰ ਕਰਨੇ ਹੁੰਦੇ ਆ। ਬਾਹਰ ਕਿਤੇ ਕੋਈ ਸਮਾਨ ਲੈਣ ਜਾਣਾ, ਆਪਣੇ ਘਰਦਿਆਂ ਦੇ ਨਾਲ ਜਾਣਾ, ਬਾਹਰ ਕੋਈ ਇਹੋ ਜਿਹਾ ਕੰਮ ਹੁੰਦਾ ਆ, ਕਿਤੇ ਵੀ ਆਪਣੇ ਹਸਬੈਂਡ ਦੇ ਨਾਲ ਹੀ ਜਾਣਾ, ਉਹਨੂੰ ਉੱਥੇ ਵੀ ਇਕੱਲੀ ਨੂੰ ਹੀ ਜਾਣਾ ਪੈਂਦਾ ਹੈ। ਕੁਛ ਕੁ ਕੰਮ ਕਈ ਕੁ ਵਾਰ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਜਾਂ ਫਿਰ ਆਪਣੇ ਦਿਓਰ ਜੇਠ ਨੂੰ ਕਹਿ ਦਿੰਦੇ ਆ, ਉਹ ਕਰ ਵੀ ਦਿੰਦੇ ਆ, ਪਰ ਕਿਤੇ ਨਾ ਕਿਤੇ ਉਹਨੂੰ ਅੰਦਰੇ ਅੰਦਰ ਆਪਣੇ ਘਰ ਵਾਲੇ ਦੀ ਕਮੀ ਹੈ ਨਾ ਜਿਹੜੀ, ਉਹ ਬਹੁਤ ਚੁੱਭਦੀ ਅੰਦਰੇ ਅੰਦਰ। ਉਹ ਅੰਦਰੇ ਅੰਦਰ ਉਹਨੂੰ ਇੰਨਾ ਕੁ ਝੋਰਾ ਲੱਗ ਜਾਂਦਾ ਹੈ ਕਿ ਉਹ ਆਪਣੇ ਆਪ ਨੂੰ ਇੰਨਾ ਕੁ ਸਮੇਟ ਲੈਂਦੀ ਹੈ, ਇੰਨਾ ਕੁ ਇਕੱਠਾ ਕਰ ਲੈਂਦੀ ਹੈ, ਕਿਸੇ ਦੇ ਮੂਹਰੇ ਉਹ ਅੰਦਰ ਆਪਣਾ ਫਰੋਲਦੀ ਨਹੀਂ ਹੈ। ਉਹ ਜਿਹੜਾ ਅੰਦਰ ਉਹਦਾ ਦਰਦ ਹੈ ਨਾ, ਕਿਸੇ ਨੂੰ ਨਹੀਂ ਕਹਿ ਸਕਦੀ, ਕਿਉਂਕਿ ਸੁਣਨੇ ਵਾਲੇ ਤੇ ਬਹੁਤ ਹੈ, ਸੁਣ ਕੇ ਉਹਦਾ ਦਰਦ ਘਟਾਣੇ ਵਾਲੇ, ਉਹਦੇ ਦਰਦ ਨੂੰ ਸਮਝਣੇ ਵਾਲੇ ਇਸ ਦੁਨੀਆ ਦੇ ਵਿੱਚ ਬਹੁਤ ਘੱਟ ਹੁੰਦੇ। ਇਕੱਲੀ ਔਰਤ ਨੂੰ ਇਸ ਦੁਨੀਆ ਦੇ ਵਿੱਚ ਜੀਣਾ ਬਹੁਤ ਮੁਸ਼ਕਿਲ ਹੈ, ਪਰ ਕੁਛ ਕੁ ਔਰਤਾਂ ਬਹੁਤ ਹਿੰਮਤ ਵਾਲੀ ਹੁੰਦੀਆਂ। ਮੈਂ ਆਪਣੀ ਅੱਖਾਂ ਨਾਲ ਦੇਖਿਆ ਇਹਨਾਂ ਨਾਲ, ਕੁਛ ਕੁ ਔਰਤਾਂ ਇੰਨੀ ਹਿੰਮਤ ਵਾਲੀ ਹੁੰਦੀਆਂ। ਘਰ ਵਾਲਾ ਚਲੇ ਗਿਆ, ਦੇਖੋ ਉਹਦਾ ਕਸੂਰ ਨਹੀਂ, ਉਹਨਾਂ ਦਾ ਦੋਨਾਂ ਦਾ ਜਿੰਨਾ ਕੁ ਸਾਥ ਉੱਪਰ ਵਾਲੇ ਨੇ ਲਿਖਿਆ ਹੈ, ਕੁਦਰਤ ਨੇ, ਓਨੇ ਕੁ ਸਾਥ ਨਾਲ ਰਹਿ ਲੈਂਦੇ ਆ, ਜਿੰਨੇ ਕੁ ਸਾਹ ਉਹਦੇ ਲਿਖੇ ਹੋਏ ਆ। ਹਰ ਇੱਕ ਇਨਸਾਨ ਨੇ ਭੁਗਤ ਕੇ ਜਾਣਾ ਹੈ। ਜੋ ਦੁਨੀਆਂਦਾਰੀ ਦੀ ਚੀਜ਼ਾਂ ਹੈ, ਦੁਨੀਆ ਦੇ ਵਿੱਚ ਆ ਕੇ ਸਾਨੂੰ ਮਿਲੀਆਂ, ਦੁਨੀਆ ਦੇ ਵਿੱਚ ਤੇ ਜਦ ਅਸੀਂ ਜਾਣਾ ਹੈ, ਉਹ ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਜਾਣਾ ਕੁਛ ਨਹੀਂ ਹੈ, ਦੁਨੀਆਂਦਾਰੀ ਦਾ ਸਮਾਨ ਸਾਡੇ ਨਾਲ ਕੁਛ ਨਹੀਂ ਜਾਣਾ। ਜੇ ਜਾਣਾ ਹੈ ਤੇ ਉਸ ਪਰਮਾਤਮਾ ਦਾ ਜਪਿਆ ਹੋਇਆ ਨਾਮ, ਉਸ ਵਾਹਿਗੁਰੂ ਨੂੰ ਅਸੀਂ ਮੰਨਦੇ ਹਾਂ, ਜੋ ਇਕੱਠੇ ਕਰੇ ਹੋਏ ਬਾਣੀ, ਗੁਰਬਾਣੀ ਸਾਡੇ ਨਾਲ ਜਾਣੀ ਹੈ, ਕੁਛ ਨਹੀਂ ਜਾਣਾ। ਅਸੀਂ ਕਿਸੇ ਦਾ ਚੰਗਾ ਕਰਿਆ ਹੋਇਆ, ਕੋਈ ਭਲਾ ਕੰਮ ਕਰਿਆ, ਨੇਕ ਕੰਮ ਕਰਿਆ ਹੋਇਆ, ਉਹ ਸਾਡੇ ਨਾਲ ਜਾਣਾ ਹੁੰਦਾ ਹੈ। ਇਸ ਦੁਨੀਆ ਦੇ ਵਿੱਚ ਸਾਨੂੰ ਆ ਕੇ ਬਹੁਤ ਕੁਛ ਮਿਲਿਆ ਹੈ, ਬਹੁਤ ਕੁਛ ਕਮਾਇਆ ਆਪਾਂ ਨੇ, ਬਹੁਤ ਕੁਛ ਆਪਣੇ ਘਰਾਂ ਵਾਸਤੇ ਜੋੜਿਆ ਹੁੰਦਾ ਹੈ। ਪਰ ਜਦ ਅਸੀਂ ਜਾਣਾ ਆ, ਇਕੱਲੇ ਆਏ ਆ, ਨੰਗੇ ਆਏ ਆ, ਇਕੱਲੇ ਆਏ ਆ ਔਰ ਕਫਨ ਦੇ ਵਿੱਚ ਢੱਕ ਕੇ ਜਾਣਾ ਹੈ।
ਇਸ ਦੁਨੀਆ ਦੇ ਵਿੱਚ ਤੇ ਸਾਨੂੰ ਕਮਾਣੇ ਵਾਲੀ ਚੀਜ਼ਾਂ ਹੈ ਜੋ ਕਮਾਣੀ ਹੈ। ਕਿਸੇ ਦਾ ਚੰਗਾ ਕੰਮ ਕਰੋ, ਕਿਸੇ ਵਾਸਤੇ ਮਾੜੇ ਬੋਲ ਨਾ ਬੋਲੋ। ਕਿਸੇ ਦਾ ਜੇ ਤੁਸੀਂ ਕਰ ਸਕਦੇ ਆ, ਬਹੁਤ ਚੰਗੇ ਤਰੀਕੇ ਨਾਲ ਕਰ ਸਕਦੇ ਆ, ਕਰ ਦੇਣਾ ਚਾਹੀਦਾ। ਕਿਸੇ ਦੀ ਹੈਲਪ ਕਰ ਸਕਦੇ ਆ, ਕਿਸੇ ਵਾਸਤੇ ਕੋਈ ਚੰਗਾ ਸਮਾਨ ਕਿਸੇ ਨੂੰ ਲੈ ਕੇ ਦੇ ਸਕਦੇ ਆ, ਮਿਹਨਤ ਦਾ ਕੰਮ ਕਰ ਸਕਦੇ ਆ, ਕਿਸੇ ਦਾ ਕਰ ਦੇਣਾ ਚਾਹੀਦਾ ਹੈ। ਤੇ ਉਸ ਔਰਤ ਨੂੰ ਜਦ ਕਦੇ ਕਦਾਰ ਬਾਹਰ ਜਾਣਾ ਹੁੰਦਾ ਹੈ ਨਾ, ਆਪਣੇ ਆਦਮੀ ਤੇ ਬਿਨਾਂ ਬਹੁਤ ਔਖਾ ਲੱਗਦਾ ਹੈ। ਉਹਨੂੰ ਐਂ ਡਰ ਹੁੰਦਾ ਹੈ, ਜੇ ਉਹ ਕਿਤੇ ਚਾਰ ਬੰਦਿਆਂ 'ਚ ਜਾਂ ਭਾਵੇਂ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਬੈਠੀ ਹੁੰਦੀ ਹੈ, ਉਹਨੂੰ ਅੰਦਰੇ ਅੰਦਰ ਉਹ ਯਾਦ ਵੀ ਆਉਂਦਾ ਹੈ, ਪਰ ਅੰਦਰੇ ਅੰਦਰ ਉਹ ਸੋਚਦੀ ਹੁੰਦੀ ਹੈ ਕੁਛ ਨਾ ਕੁਛ ਕਿ ਮੈਨੂੰ ਫਲਾਣਾ ਕੁਛ ਕਹਿ ਨਾ ਦੇਵੇ। ਜਦ ਆਹ ਗੱਲਾਂ ਨਾ ਉਹ ਜਦ ਸੋਚਦੀ ਹੁੰਦੀ ਹੈ ਜਦ ਉਹ ਆਪਣੇ ਚਾਰ ਰਿਸ਼ਤੇਦਾਰਾਂ 'ਚ ਬੈਠੀ ਹੁੰਦੀ ਹੈ, ਕਿਉਂਕਿ ਜਦ ਬਗਾਨੇ ਲੋਕ ਹੈ ਨਾ, ਬਗਾਨਿਆਂ ਨੇ ਸਾਨੂੰ ਕਿਸੇ ਨੇ ਕੁਛ ਨਹੀਂ ਕਹਿਣਾ ਹੁੰਦਾ। ਹੋਣਗੇ ਕੁਛ ਕੁ ਲੋਕ ਹੁੰਦੇ ਹੈ, ਪਰ ਜਦ ਆਪਣੇ ਹੁੰਦੇ ਆ ਨਾ, ਆਪਣੇ ਹੀ ਸਾਨੂੰ ਡੋਬਣੇ ਤੇ ਲੱਗੇ ਹੋਏ ਹੁੰਦੇ ਆ, ਆਪਣੇ ਹੀ ਸਾਡੇ ਹੈ, ਸਾਡੇ ਤੇ ਤਾਨੇ ਕੱਸਦੇ ਆ। ਉਹ ਆਪਣੇ ਹੀ ਹੁੰਦੇ ਆ ਜਿਹੜੇ ਸਾਨੂੰ ਮਾੜੀ ਅੱਖਾਂ ਨਾਲ ਦੇਖਦੇ ਹੁੰਦੇ ਆ। ਬਾਹਰ ਵਾਲੇ ਹੁੰਦੇ ਆ ਕੁਛ ਕੁ, ਬਹੁਤ ਜ਼ਿਆਦਾ ਘੱਟ ਲੋਕ ਹੁੰਦੇ ਆ, ਪਰ ਸਾਡੇ ਜਿਹੜੇ ਆਪਣੇ ਹੁੰਦੇ ਨੇ, ਉਹਨਾਂ ਨੇ ਹੀ ਸਾਨੂੰ ਕੁਛ ਨਾ ਕੁਛ ਸੁਣਾਉਣਾ ਹੁੰਦਾ ਹੈ, ਮਾੜੇ ਬੋਲ ਮਾਰਨੇ ਹੁੰਦੇ ਆ। ਕੁਛ ਕੁ ਤੇ ਇਹੋ ਜਿਹੇ ਵੀ ਹੁੰਦੇ ਆ ਵਿੱਚ ਔਰਤਾਂ, ਬੀਬੀਆਂ ਜਿਹੜੀ ਬੜੀ ਹੁੰਦੀਆਂ ਘਰਾਂ ਦੇ ਵਿੱਚ, ਇੰਨੀ ਤੱਕ ਗੱਲਾਂ ਕਹਿ ਦਿੰਦੀਆਂ ਉਸ ਔਰਤ ਨੂੰ ਕਿ ਮੇਰੇ ਮੁੰਡੇ ਨੂੰ ਤੇ ਆਹ ਖਾ ਗਈ। ਉਹਨੇ ਇੰਨਾ ਕੁਛ ਬਰਦਾਸ਼ਤ ਕਰਕੇ ਉਸ ਘਰ ਦੇ ਵਿੱਚ ਟਿਕੀ ਰਹਿੰਦੀ ਹੈ, ਉਸ ਘਰ ਦੇ ਵਿੱਚ ਆਪਣੇ ਫਰਜ਼ ਨਿਭਾਉਂਦੀ ਹੈ, ਉਸ ਘਰ ਦੇ ਵਿੱਚ ਰਹਿ ਕੇ ਉਹਨਾਂ ਦੇ ਬੱਚੇ ਪਾਲਦੀ ਹੈ। ਦੇਖੋ, ਉਹ ਫੇਰ ਵੀ ਬੜੀ ਹਿੰਮਤ ਨਾਲ, ਬੜੀ ਦਲੇਰੀ ਨਾਲ ਸਾਰਾ ਕੁਛ ਕਰਦੇ ਹੈ। ਕੁਛ ਕੁ ਗੱਲਾਂ ਸੁਣੀ ਅਣਸੁਣੀ ਕਰ ਦਿੰਦੇ ਹੈ। ਕੁਛ ਇਹੋ ਜਿਹੇ ਮਾਰੇ ਹੋਏ ਬੋਲ, ਤਿੱਖੇ ਚੁਭਵੇਂ ਤੀਰ ਵਰਗੇ, ਉਹਨਾਂ ਨੂੰ ਇਗਨੋਰ ਕਰ ਦਿੰਦੇ ਹੈ। ਉਹ ਜਿੰਦੀ ਹੈ ਕਾਹਦੇ ਵਾਸਤੇ? ਉਹਨਾਂ ਬੱਚਿਆਂ ਕਰਕੇ, ਉਹਨਾਂ ਬੱਚਿਆਂ ਵਾਸਤੇ ਜਿਹੜੇ ਉਹਦਾ ਹਸਬੈਂਡ ਉਹਨੂੰ ਦੇ ਕੇ ਗਿਆ ਹੈ। ਉਹਨਾਂ ਨੂੰ ਪਾਲਦੀ ਹੈ, ਉਹਨਾਂ ਨੂੰ ਪੜ੍ਹਾਉਂਦੀ ਹੈ, ਉਹਨਾਂ ਦੀ ਜ਼ਰੂਰਤ ਦੀ ਹਰ ਇੱਕ ਚੀਜ਼ ਪੂਰੀ ਕਰਦੀ ਹੈ, ਪਰ ਆਪਣੇ ਆਪੇ ਨੂੰ ਅੰਦਰੇ ਅੰਦਰ ਕਿਤੇ ਮਾਰ ਲੈਂਦੀ ਹੈ। ਮਰ ਤੇ ਉਹ ਜਦੇ ਜਾਂਦੀ ਹੈ ਜਦੋਂ ਉਹਦੇ ਘਰ ਵਾਲਾ ਚਲੇ ਜਾਂਦਾ ਇਸ ਦੁਨੀਆ ਦੇ ਵਿੱਚ ਤੇ ਅੱਧ ਅਧੂਰੀ ਜ਼ਿੰਦਗੀ ਦੇ ਵਿੱਚ ਉਹਨੂੰ ਛੱਡ ਕੇ। ਪਰ ਉਰੇ ਉਸ ਔਰਤ ਦੀ ਬੇਬਸੀ ਹੈ, ਉਹ ਕੁਛ ਨਹੀਂ ਕਰ ਸਕਦੀ, ਕਿਉਂਕਿ ਜੋ ਰਿਸ਼ਤਾ ਰੱਬ ਨੇ ਜੋੜਿਆ ਹੈ, ਜੋ ਸਾਹ ਰੱਬ ਨੇ ਦੇ ਹੈ, ਉਹ ਤੇ ਉਹਨੇ ਜਿਸ ਤਰ੍ਹਾਂ ਵੀ ਠੀਕ ਲੱਗਦਾ, ਉਸ ਕੁਦਰਤ ਨੇ ਆ ਫਸਲ ਬੀਜੀ ਹੈ ਤੇ ਵੱਢਣੀ ਵੀ ਉਹਨੇ। ਅਸੀਂ ਕੁਛ ਨਹੀਂ ਕਰ ਸਕਦੇ ਉੱਥੇ, ਸਾਨੂੰ ਪਤਾ ਹੀ ਨਹੀਂ ਹੈ। ਅਸੀਂ ਜੁੜੇ ਤੇ ਹੈਗੇ ਹਾਂ ਦੁਨੀਆ ਦੇ ਵਾਰੀ ਦੇ ਵਿੱਚ, ਆਪਣੇ ਹਸਬੈਂਡ ਵਾਈਫ ਦਾ ਰਿਸ਼ਤਾ ਬਣਿਆ। ਸਾਨੂੰ ਕੋਈ ਨਹੀਂ ਪਤਾ ਅਸੀਂ ਕਦ ਇੱਕ ਦੂਸਰੇ ਤੇ ਵਿਛੜ ਜਾਣਾ। ਸਾਨੂੰ ਕੋਈ ਨਹੀਂ ਪਤਾ ਵੀ ਇਸ ਜ਼ਿੰਦਗੀ ਦਾ ਕਿਸ ਜੀਅ ਨੇ ਕਦ ਪਹਿਲਾਂ ਚਲੇ ਜਾਣਾ, ਕਿਹੜੇ ਨੂੰ ਘਾਟਾ ਪੈਣਾ ਇਸ ਸਰੀਰ ਦਾ, ਕੁਛ ਨਹੀਂ ਪਤਾ ਹੁੰਦਾ। ਪਰ ਜਿਹੜੀ ਔਰਤਾਂ ਦਲੇਰੀ ਨਾਲ ਜੀ ਲੈਂਦੀਆਂ, ਉਹ ਬਹੁਤ ਘੱਟ ਹੁੰਦੀਆਂ। ਮੈਂ ਵੀ ਇਹਨਾਂ ਅੱਖਾਂ ਨਾਲ ਦੇਖਿਆ, ਸਾਡੀ ਵੀ ਦੇਖੋ ਕਿੰਨੀ ਉਮਰ ਹੋ ਗਈ ਹੈ। ਮੈਂ ਤੇ ਉਸ ਔਰਤ ਨੂੰ ਇੰਨੀ ਨਜ਼ਦੀਕੀ ਤੇ ਦੇਖਿਆ ਕਿ ਉਸ ਔਰਤ ਨੇ ਕਦੇ ਵੀ ਕਿਸੇ ਦਾ ਸਹਾਰਾ ਨਹੀਂ ਚਾਹਿਆ। ਉਹ ਕੱਲੀ ਸੀਗੀ। ਦਿਓਰ ਜੇਠ, ਭੈਣ ਭਰਾ, ਇਸ ਰਿਸ਼ਤੇਦਾਰੀ ਦੇ ਵਿੱਚ ਰਹਿੰਦੇ ਹੋਏ ਵੀ ਦੇਖੋ ਕਿੰਨੀ ਕੁ ਦੇਰ ਕੋਈ ਰਿਸ਼ਤੇਦਾਰ ਕਰ ਸਕਦਾ ਹੈ। ਜ਼ਿਆਦਾ ਤੋਂ ਜ਼ਿਆਦਾ ਸਾਲ, 6 ਮਹੀਨੇ, 2 ਸਾਲ ਕੋਈ ਕਢਵਾ ਦਿੰਦਾ ਹੈ, ਕੁਛ ਨਾ ਕੁਛ ਸਹਾਰਾ ਲਾ ਦਿੰਦੇ ਆ ਆਪਣੇ ਭੈਣ ਭਰਾ ਨੂੰ, ਪਰ ਸਾਰੀ ਜ਼ਿੰਦਗੀ ਕੋਈ ਨਹੀਂ ਕਿਸੇ ਦਾ ਟਾਈਮ ਕਟਾਉਂਦਾ ਇਸ ਦੁਨੀਆ ਦੇ ਵਿੱਚ। ਹਰ ਇੱਕ ਇਨਸਾਨ ਨੇ ਆਪਣੇ ਆਪਣੇ ਵਾਰੀ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਮੋਢਿਆਂ ਤੇ ਹੈ, ਤੁਹਾਡੇ ਮੋਢਿਆਂ ਤੇ ਹੈ। ਸਭ ਨੇ ਆਪਣਾ ਆਪਣਾ ਵਜ਼ਨ ਸਭ ਚੱਕੀ ਫਿਰ ਰਹੇ ਹੈ ਇਸ ਦੁਨੀਆ ਦੇ ਵਿੱਚ। ਸਭ ਨੇ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ। ਰਿਸ਼ਤੇਦਾਰ ਤੇ ਉਹ ਹੁੰਦੇ ਆ ਜੇ ਸਾਰੀ ਜ਼ਿੰਦਗੀ ਕੋਈ ਕਿਸੇ ਦਾ, ਅਸਲੀ ਰੱਬ ਦਾ ਰੂਪ ਉਹ ਹੈ ਵੀ ਹਾਂ, ਆ ਦੁੱਖ ਦੇ ਵਿੱਚ ਉਸ ਟਾਈਮ ਦਾ ਮੇਰੇ ਉੱਪਰ ਦੁੱਖ ਪਿਆ, ਉਸ ਟਾਈਮ ਤੇ ਲੈ ਕੇ ਅੱਜ ਇਸ ਟਾਈਮ ਤੱਕ ਮੇਰੇ ਨਾਲ ਖੜਾ ਹੈ। ਉਹ ਦੁੱਖ ਦਾ ਆਪਣੇ ਦਾ ਸਾਂਝੀ ਹੈ। ਉਹ ਇੱਕ ਰੱਬ ਦਾ ਰੂਪ ਹੁੰਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ, ਜੇ ਕੋਈ ਸਾਡਾ ਸਾਥ ਦਿੰਦਾ ਦੁੱਖ ਦੇ ਵਿੱਚ। ਕਹਿੰਦੇ ਨਹੀਂ ਹੈ, ਦੁੱਖ ਸੁੱਖ ਦੇ ਵਿੱਚ ਰਿਸ਼ਤੇਦਾਰ ਆਉਂਦੇ ਆ, ਬਹੁਤ ਚੰਗੀ ਗੱਲ ਹੈ, ਆਪਾਂ ਬੁਲਾਉਂਦੇ ਹਾਂ ਤੇ ਤਾਂ ਆਉਂਦੇ ਆ। ਪਰ ਸੁੱਖ ਦੇ ਵਿੱਚ ਸਭ ਆਉਂਦੇ ਆ, ਦੁੱਖ ਦੇ ਵਿੱਚ ਉਸ ਘੜੀ ਸਭ ਆਉਂਦੇ ਆ, ਪਰ ਸਾਰੀ ਜ਼ਿੰਦਗੀ ਕੋਈ ਨਾਲ ਨਹੀਂ ਖੜਦਾ। ਸਾਰੀ ਜ਼ਿੰਦਗੀ ਖੜਨੇ ਵਾਲੇ ਬਹੁਤ ਘੱਟ ਹੁੰਦੇ ਆ। ਉਹ ਉਸੇ ਟਾਈਮ 'ਚ ਜਦ ਸਾਡੇ ਤੇ ਟਾਈਮ ਪਿਆ ਵਾ ਹੁੰਦਾ ਹੈ ਨਾ, ਜਦ ਸਾਨੂੰ ਦਿਖਦੇ ਆ ਉਹ ਲੋਕ, ਉਹ ਗਿਣੇ ਮਿਣੇ ਜਿਹੇ ਲੋਕ ਹੁੰਦੇ ਆ, ਉਹ ਗਿਣਤੀ ਦੇ ਲੋਕ ਹੁੰਦੇ ਆ ਦੋ ਚਾਰ ਸਾਡੀ ਜ਼ਿੰਦਗੀ ਦੇ ਵਿੱਚ। ਸਾਡੇ ਤੇ ਦੁੱਖ ਹੈ, ਸਾਡਾ ਮੇਰਾ ਫਲਾਣਾ ਰਿਸ਼ਤੇਦਾਰ ਮੇਰੇ ਨਾਲ ਖੜਾ ਹੈ ਉਸ ਟਾਈਮ ਤੋਂ ਲੈ ਕੇ। ਇਸ ਤਰ੍ਹਾਂ ਦੇ ਲੋਕ ਜ਼ਿੰਦਗੀਆਂ ਦੇ ਵਿੱਚ ਸਾਡੀਆਂ 'ਚ, ਤੁਹਾਡਿਆਂ 'ਚ ਫਰਿਸ਼ਤੇ ਬਣ ਕੇ ਆਉਂਦੇ ਆ, ਇੱਕ ਰੱਬ ਦਾ ਰੂਪ ਬਣ ਕੇ ਆਉਂਦਾ ਹੈ।
ਰੱਬ ਉਹਨਾਂ ਦਾ ਵੀ ਭਲਾ ਕਰਦਾ ਹੈ ਜੋ ਕਿਸੇ ਦਾ ਦੁੱਖ ਵੰਡਾਉਂਦੇ ਹੈ, ਉਸ ਔਰਤ ਦਾ ਸਹਾਰਾ ਬਣਦੇ ਹੈ। ਦੇਖੋ, ਜਿਹੜੀ ਉਹ ਔਰਤ ਆਪਣੇ ਆਦਮੀ ਦਾ ਘਾਟਾ ਸਹਿ ਰਹੀ ਹੈ ਇਸ ਦੁਨੀਆ ਦੇ ਵਿੱਚ, ਆਪਣੇ ਬੱਚਿਆਂ ਨੂੰ ਪਾਲ ਦਿੰਦੀ ਹੈ, ਪੜ੍ਹਾਉਂਦੀ ਹੈ, ਲਿਖਾਉਂਦੀ ਹੈ, ਵਿਆਹ ਕਰਦੀ ਹੈ, ਐਂਡ ਦੇ ਟਾਈਮ ਤੇ ਆ ਕੇ ਉਹ ਇਕੱਲੀ ਰਹਿ ਜਾਂਦੀ ਹੈ, ਕਿਉਂਕਿ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਹੈ। ਕੁੜੀਆਂ ਆਪਣੇ ਸਹੁਰੇ ਘਰ ਚਲੀ ਜਾਂਦੀਆਂ ਉਸ ਔਰਤ ਦੀ, ਜੋ ਮੁੰਡੇ ਹੈ, ਬੱਚਿਆਂ ਦਾ ਉਹਨੇ ਵਿਆਹ ਕਰਤਾ, ਬੱਚਿਆਂ ਦੀ ਵੀ ਆਪਣੀ ਫੈਮਿਲੀ ਹੈ, ਬੱਚਿਆਂ ਨੇ ਵੀ ਆਪਣੇ ਆਪਣੇ ਫਰਜ਼ ਨਿਭਾਉਣੇ ਆਪਣੀ ਫੈਮਲੀਆਂ ਦੇ ਨਾਲ ਰਹਿ ਕੇ। ਉਸ ਔਰਤ ਨੂੰ ਉਸ ਟਾਈਮ ਜਦ ਸਾਰੇ ਬੱਚੇ ਵਿਆਹੇ ਜਾਂਦੇ ਹੈ, ਆਪਣੇ ਉਸ ਘਰ ਵਾਲੇ ਦੀ ਬਹੁਤ ਯਾਦ ਆਉਂਦੀ ਹੈ, ਬਹੁਤ ਘਾਟਾ ਫੀਲ ਹੁੰਦਾ ਉਸ ਟਾਈਮ ਤੇ ਆ ਕੇ, ਜਦ ਉਹਨਾਂ ਦੀ ਉਮਰ ਬੈਠਣੇ ਦੀ ਹੁੰਦੀ ਹੈ, ਕਿਉਂਕਿ ਉਹਦੇ ਲਾਗ ਬੈਠਣੇ ਵਾਲੇ ਕੋਈ ਨਹੀਂ ਹੈਗਾ ਉਸ ਘਰ ਦੇ ਵਿੱਚ, ਉਹ ਇਕੱਲੀ ਰਹਿ ਜਾਂਦੀ ਹੈ। ਹਾਲਾਂਕਿ ਉਹਦਾ ਪਰਿਵਾਰ ਹੈ ਪੂਰਾ, ਬੱਚੇ ਹੈ, ਬੇਟੇ ਹੈ, ਪੋਤਾ ਪੋਤੀ ਹੈ, ਨੂੰਹਾਂ ਹੈ, ਪਰ ਸਭ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਹੈ। ਸਭ ਨੇ ਆਪਣੇ ਕੰਮ ਕਰਨੇ ਹੈ, ਬਹੂਆਂ ਨੇ ਘਰ ਦੇ ਕੰਮ ਕਰਨੇ ਹੁੰਦੇ ਆ, ਮੁੰਡਿਆਂ ਨੇ ਬਾਹਰ ਨੌਕਰੀਆਂ ਤੇ ਜਾਣਾ ਹੁੰਦਾ, ਆਪਣੇ ਕੰਮ ਕਰਨੇ ਹੁੰਦੇ ਆ। ਹਾਂ, ਥੋੜ੍ਹੀ ਬਹੁਤੀ ਦੇਰ ਸਵੇਰੇ ਸ਼ਾਮ ਉਹਦੇ ਕੋਲ ਬੈਠ ਜਾਂਦੇ ਹੈ, ਉਹਦਾ ਮਨ ਹਲਕਾ ਹੁੰਦਾ ਆ, ਉਹਦੀ ਗੱਲਾਂ ਬਾਤਾਂ ਸੁਣ ਲੈਂਦੇ ਆ, ਉਹਦਾ ਦੁੱਖ ਸੁੱਖ ਸੁਣ ਲੈਂਦੇ ਆ। ਉਹ ਇੰਨੇ ਵਿੱਚ ਉਹ ਮਾਂ ਖੁਸ਼ ਹੋ ਜਾਂਦੀ ਹੈ ਕਿ ਹਾਂ, ਕੁਛ ਕੁ ਪਲ, ਕੁਛ ਕੁ ਘੜੀ ਮੇਰੇ ਬੱਚੇ ਮੇਰੇ ਕੋਲ ਬੈਠੇ ਹੈ, ਮੇਰੇ ਦੁੱਖ ਸੁੱਖ ਦੇ ਸਾਂਝੀ ਹੋਏ ਹੈ। ਉਸ ਮਾਂ ਨੂੰ ਇੰਨਾ ਕੁ ਸਹਾਰਾ ਮਿਲ ਜਾਂਦਾ ਹੈ ਕਿ ਸਾਰੀ ਜ਼ਿੰਦਗੀ ਉਹ ਦੋ ਕੁ ਪਲਾਂ ਦੇ ਵਿੱਚ ਹੀ ਜੀ ਲੈਂਦੀ ਹੈ। ਪਰ ਇਹੋ ਜਿਹੀ ਔਰਤਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ ਆਪਣੀ ਜ਼ਿੰਦਗੀਆਂ ਨੂੰ ਸਿਰੇ ਲਾਉਣਾ। ਬਹੁਤ ਔਖਾ ਹੁੰਦਾ ਉਹਨਾਂ ਵਾਸਤੇ ਬਾਹਰ ਅੰਦਰ ਜਾਣਾ, ਬਹੁਤ ਔਖਾ ਹੁੰਦਾ ਹੈ ਉਹਨਾਂ ਨੂੰ ਆਪਣੀ ਫੈਮਲੀਆਂ ਦੇ ਵਿੱਚ ਕੋਈ ਫੰਕਸ਼ਨ ਨੂੰ ਅਟੈਂਡ ਕਰਨਾ। ਦੇਖੋ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤੇ ਸਾਰੇ ਗੂੜ੍ਹੇ ਰੰਗ ਸਭ ਚਲੇ ਜਾਂਦੇ ਆ। ਉਹ ਆਪਣੇ ਆਪ ਨੂੰ ਨਾ ਤੇ ਚੰਗਾ ਕੱਪੜਾ ਪਾ ਸਕਦੀਆਂ, ਨਾ ਆਪਣੇ ਆਪ ਨੂੰ ਸਜਾ ਸਕਦੀਆਂ, ਸਵਾਰ ਸਕਦੀਆਂ। ਲੋਕ ਉਸ ਚੀਜ਼ ਤੇ ਵੀ ਉਂਗਲੀਆਂ ਕਰਦੇ ਆ, ਲੋਕ ਉਸ ਚੀਜ਼ ਤੇ ਵੀ ਉਹਨੂੰ ਤਾਨਾ ਮਿਹਣਾ ਕੱਸਦੇ ਆ। ਜੋ ਰਿਸ਼ਤਾ ਦੁਨੀਆਦਾਰੀ ਦੇ ਵਿੱਚ ਆ ਕੇ ਬਣਿਆ ਹੈ, ਉਹ ਦੁਨੀਆਦਾਰੀ ਦੇ ਵਿੱਚ ਖਤਮ ਹੋਇਆ। ਉਸ ਔਰਤ ਦਾ ਤੇ ਕੋਈ ਕਸੂਰ ਨਹੀਂ ਹੁੰਦਾ ਉਸ ਟਾਈਮ ਤੇ ਆ ਕੇ। ਉਹ ਫਿਰ ਵੀ ਸਭ ਕੁਝ ਬਰਦਾਸ਼ਤ ਕਰਦੀ ਹੈ। ਕਾਹਦੇ ਵਾਸਤੇ? ਉਹਨਾਂ ਬੱਚਿਆਂ ਕਰਕੇ ਜੀ ਜਾਂਦੀ ਹੈ, ਜੋ ਉਹਦੇ ਆਦਮੀ ਦੀ ਨਿਸ਼ਾਨੀ ਹੁੰਦੀ ਹੈ ਉਹਦੇ ਕੋਲ। ਉਹਨਾਂ ਬੱਚਿਆਂ ਨੂੰ ਦੇਖ ਦੇਖ ਕੇ ਆਪਣਾ ਟਾਈਮ ਕੱਟਦੀ ਹੈ।
ਆਪਣੇ ਜ਼ਿੰਦਗੀ ਦਾ ਆਖਰੀ ਸਾਹ ਹੈ ਜਿਹੜੇ ਉੱਥੇ ਤੱਕ ਪਹੁੰਚਾਉਂਦੀ ਹੈ ਵੀ ਆ ਬੱਚੇ ਮੇਰਾ ਸਹਾਰਾ ਬਣੂਗੇ, ਆ ਬੱਚੇ ਮੈਨੂੰ ਦੇਖੂਗੇ ਬੁਢਾਪੇ ਦੇ ਵਿੱਚ ਆ ਕੇ। ਔਰਤਾਂ ਨੂੰ ਔਖਾ ਤੇ ਬਹੁਤ ਹੈ ਉਸ ਟਾਈਮ ਤੇ ਆ ਕੇ, ਪਰ ਕੁਝ ਔਰਤਾਂ ਉਸੇ ਜ਼ਿੰਦਗੀ ਦੇ ਵਿੱਚ ਜੋ ਉਹਦੇ ਨਾਲ ਹੋਇਆ ਹੈ, ਉਹ ਉਸੀ ਜ਼ਿੰਦਗੀ ਦੇ ਵਿੱਚ ਵੀ ਜੋ ਕੁਦਰਤ ਨੇ ਕਰਿਆ ਉਹ ਠੀਕ ਹੈ, ਉਸੀ 'ਚ ਖੁਸ਼ ਰਹਿਣਾ ਆਪਣੇ ਆਪ ਨੂੰ ਸਮਝਾ ਲੈਂਦੇ ਹੈ, ਆਪਣੇ ਆਪ ਨੂੰ ਇੰਨਾ ਕੁ ਅੰਦਰੋਂ ਅੰਦਰੀ ਸਮੇਟ ਲੈਂਦੇ ਹੈ ਵੀ ਆਹੀ ਮੇਰੀ ਜ਼ਿੰਦਗੀ ਹੈ, ਆਹੀ ਮੇਰਾ ਘਰ-ਬਾਰ ਹੈ, ਆਹੀ ਮੇਰੀ ਦੁਨੀਆ, ਆਹੀ ਮੇਰਾ ਸਭ ਸੰਸਾਰ ਹੈ। ਇਹਨਾਂ ਔਰਤਾਂ ਵਾਸਤੇ ਆਪਾਂ ਦੇ ਚਲੋ ਦੋ ਬੋਲ ਮੈਨੂੰ ਕਹਿਣੇ ਸੌਖੇ ਲੱਗਦੇ ਹੈ, ਪਰ ਜਿਹੜੀ ਜੀ ਰਹੀ ਹੈ ਔਰਤਾਂ, ਉਹਨਾਂ ਵਾਸਤੇ ਬਹੁਤ ਮੁਸ਼ਕਲ ਹੁੰਦਾ ਹੈ। ਚਲੋ ਖੈਰ, ਆਉਣੇ ਵਾਲੇ ਟਾਈਮ ਦੇ ਵਿੱਚ ਮੈਂ ਤੁਹਾਡੇ ਨਾਲ ਕਿਸੇ ਹੋਰ ਵਿਸ਼ੇ ਤੇ ਗੱਲ ਕਰੂੰਗੀ। ਉਸ ਟਾਈਮ ਤੱਕ ਸਤਿ ਸ਼੍ਰੀ ਅਕਾਲ ਜੀ।